ਜੁਗ ਹੋ ਜੁਗ ਤਖਤ ਛਤਰ ਚਵਰ ਦੇ ਮਾਲਕ, ਲੋਕ ਪਰਲੋਕ ਵਿੱਚ ਸਹਾਈ, ਹਾਜ਼ਰ ਨਾਜ਼ਰ ਗੁਰਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਅੱਜ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਆਏ ਹੁਕਮਨਾਮਾ ਸਾਹਿਬ ਦੀ ਅੱਖਰੀ ਵਿਚਾਰ, ਆਏ ਮੁੱਖ ਵਾਕ ਦੀ ਵਿਆਖਿਆ ਆਪ ਜੀ ਸਰਵਣ ਕਰ ਰਹੇ ਹੋ। ਅੱਜ ਦਾ ਹੁਕਮਨਾਮਾ ਸਾਹਿਬ ਨੌਵੇਂ ਜਾਮੇ ਨੌਵੇਂ ਸਤਿਗੁਰੂ ਧੰਨ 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 ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ। ਸੋਰਠ ਮਹੱਲਾ ਨੌਵਾਂ, ਭਾਵ ਰਾਗ ਸੋਰਠ ਹੈ। ਨੌਵੇਂ ਜਾਮੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਇਹ ਜਗ ਮੀਤ ਨਾ ਦੇਖਿਓ ਕੋਈ। ਗੁਰੂ ਜੀ ਫਰਮਾਉਂਦੇ ਹਨ ਕਿ ਇਹ ਜਗ ਮੀਤ ਨਾ ਦੇਖਿਓ ਕੋਈ, ਭਾਵ ਇਸ ਜੱਗ ਵਿੱਚ, ਇਸ ਜਗਤ ਵਿੱਚ ਕੋਈ ਤੋੜ ਸਾਥ ਨਿਭਾਉਣ ਵਾਲਾ, ਕੋਈ ਉਸ ਪਰਮਾਤਮਾ ਦੀ ਦਰਗਾਹ ਤੱਕ ਸਾਥ ਨਿਭਾਉਣ ਵਾਲਾ ਮਿੱਤਰ ਮੈਂ ਨਹੀਂ ਵੇਖਿਆ। ਜਿਹੜਾ ਸਾਥੀ, ਜਿਹੜਾ ਮਿੱਤਰ ਉਸ ਪਰਮਾਤਮਾ ਦੀ ਦਰਗਾਹ ਤੱਕ ਸਾਡੇ ਨਾਲ ਜਾਵੇ। ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਰਹਾਉ। ਇਹ ਸਾਰਾ ਜਗਤ, ਇਹ ਸਾਰਾ ਸੰਸਾਰ ਆਪਣੇ ਸੁੱਖ ਵਿੱਚ ਜੁਟਾ ਪਿਆ ਹੈ, ਆਪਣੇ ਸੁੱਖ ਵਿੱਚ ਲੱਗ ਗਿਆ ਹੈ।
ਅਤੇ ਦੁੱਖ ਵਿੱਚ ਵੀ ਕੋਈ ਕਿਸੇ ਦੇ ਨਾਲ ਸਾਥੀ ਨਹੀਂ ਬਣਦਾ, ਕੋਈ ਕਿਸੇ ਨਾਲ ਨਹੀਂ ਖੜਦਾ। ਸਾਰੇ ਆਪਣੇ ਸੁੱਖ ਵਿੱਚ ਹੀ ਲੱਗ ਗਏ ਹਨ, ਸਾਰਿਆਂ ਨੂੰ ਆਪਣਾ ਹੀ ਮਤਲਬ ਹੈ।
ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਉ ਲਾਗੇ।
ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਉ ਲਾਗੇ। ਦਾਰਾ ਤੋਂ ਭਾਵ ਹੈ ਇਸਤਰੀ, ਮੀਤ ਤੋਂ ਭਾਵ ਹੈ ਮਿੱਤਰ, ਪੂਤ ਤੋਂ ਭਾਵ ਹੈ ਪੁੱਤਰ ਤੇ ਸੰਬੰਧੀ ਤੋਂ ਭਾਵ ਹੈ ਰਿਸ਼ਤੇਦਾਰ। ਭਾਵ ਇਸਤਰੀ, ਮਿੱਤਰ, ਪੁੱਤਰ, ਰਿਸ਼ਤੇਦਾਰ, ਇਹ ਸਾਰੇ ਧਨ ਨਾਲ ਹੀ ਪਿਆਰ ਕਰਦੇ ਹਨ।
ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਉ ਲਾਗੇ। ਇਹ ਸਾਰੇ ਧਨ ਨਾਲ ਹੀ ਪਿਆਰ ਕਰਦੇ ਹਨ,
ਇਹ ਸਾਰੇ ਧਨ ਦੇ ਵਿੱਚ ਹੀ ਲੱਗੇ ਹੋਏ ਹਨ।
ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾੜ ਸਭ ਭਾਗੇ।
ਅਗਲੀ ਪੰਕਤੀ ਵਿੱਚ ਗੁਰੂ ਜੀ ਉਪਦੇਸ਼ ਕਰਦੇ ਨੇ ਕਿ ਜਦੋਂ ਮਨੁੱਖ ਕੋਲ, ਨਰ ਕੋਲ, ਜਦੋਂ ਧਨ ਮੁੱਕ ਗਿਆ, ਜਦੋਂ ਮਨੁੱਖ ਕੰਗਾਲ ਹੋ ਗਿਆ, ਉਸ ਕੋਲ ਕੁਝ ਨਹੀਂ ਰਹਿ ਗਿਆ, ਉਸ ਨੂੰ ਕੰਗਾਲ ਵੇਖਿਆ ਤੇ ਇਹ ਸਾਰੇ ਮਿੱਤਰ ਉਸ ਨੂੰ ਛੱਡ ਕੇ ਭੱਜ ਜਾਂਦੇ ਹਨ, ਨੱਸ ਜਾਂਦੇ ਹਨ। ਫਿਰ ਕੋਈ ਸਾਥੀ ਨਹੀਂ ਆਉਂਦਾ।
ਕਹੋ ਕਹਾ ਯਾ ਮਨ ਬਉਰੇ ਕੋ, ਇਨ ਸਿਉ ਨੇਹੁ ਲਗਾਇਓ।
ਭਾਵ ਮੈਂ ਇਸ ਝੱਲੇ ਮਨ ਨੂੰ, ਇਸ ਬਉਰੇ ਮਨ ਨੂੰ ਕੀ ਸਮਝਾਵਾਂ ਕਿ ਇਸ ਨੇ ਇਹਨਾਂ ਕੱਚੇ ਸਾਥੀਆਂ, ਕੱਚੇ ਮਿੱਤਰਾਂ ਨਾਲ ਪਿਆਰ ਪਾਇਆ ਹੋਇਆ ਹੈ, ਮੋਹ ਕੀਤਾ ਹੋਇਆ ਹੈ। ਕਿਉਂਕਿ ਕੇਵਲ ਹੀ ਕੇਵਲ ਸੰਸਾਰ ਵਿੱਚ ਜਦੋਂ ਮਨੁੱਖ ਆਉਂਦਾ ਨਾ, ਇਹਨਾਂ ਰਿਸ਼ਤੇਦਾਰਾਂ ਸੰਬੰਧੀਆਂ ਨਾਲ ਮੋਹ ਪਾ ਲੈਂਦਾ ਹੈ। ਉਸ ਨੂੰ ਪ੍ਰਮਾਤਮਾ ਤਾਂ ਚੇਤੇ ਵਿੱਚ ਨਹੀਂ ਰਹਿੰਦਾ ਜਿਹੜੇ ਕੰਮ ਲਈ ਆਇਆ। ਕੇਵਲ ਹੀ ਕੇਵਲ ਉਸ ਪ੍ਰਮਾਤਮਾ ਦੇ ਨਾਮ ਨੇ ਹੀ ਉਸ ਦੇ ਅੰਤ ਵਿੱਚ ਸਹਾਈ ਹੋਣਾ ਹੈ। ਇਹਨਾਂ ਸਾਥੀਆਂ ਨੇ, ਮਿੱਤਰਾਂ ਨੇ, ਕਿਸੇ ਨੇ ਸਹਾਈ ਨਹੀਂ ਹੋਣਾ।
ਦੀਨਾ ਨਾਥ ਸਕਲ ਭੈ ਭੰਜਨ, ਜਸ ਤਾ ਕੋ ਬਿਸਰਾਇਓ।
ਦੀਨਾ ਨਾਥ ਸਕਲ ਭੈ ਭੰਜਨ, ਜਸ ਤਾ ਕੋ ਬਿਸਰਾਇਓ। ਜਿਹੜਾ ਪਰਮਾਤਮਾ, ਜਿਹੜਾ ਗੁਰੂ ਸਤਿਗੁਰ ਗਰੀਬਾਂ ਦਾ ਰਾਖਾ ਤੇ ਸਾਰੇ ਡਰ ਨਾਸ ਕਰਨ ਵਾਲਾ ਹੈ, ਸਾਰੇ ਡਰਾਂ ਤੋਂ ਖਤਮ ਕਰਨ ਵਾਲਾ, ਰਹਿਤ ਕਰਨ ਵਾਲਾ ਹੈ, ਉਸ ਦੀ ਸਿਫਤ ਸਲਾਹ ਇਸ ਨੇ ਭੁਲਾਈ ਹੋਈ ਹੈ। ਇਸ ਨੂੰ ਉਸ ਦਾ ਨਾਮ ਚੇਤੇ ਵਿੱਚ ਨਹੀਂ ਹੈ, ਇਹ ਉਸ ਨੂੰ ਭੁੱਲ ਗਿਆ ਹੈ। ਸੁਆਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਯਤਨ ਮੈਂ ਕੀਨੋ। ਹੇ ਭਾਈ, ਜਿਵੇਂ ਕੁੱਤੇ ਦੀ ਪੂਛਲ ਹੈ ਨਾ ਜਿਹੜੀ, ਕੁੱਤੇ ਦੀ ਪੂਛ, ਉਹ ਸਿੱਧੀ ਨਹੀਂ ਹੁੰਦੀ। ਇਸੇ ਤਰ੍ਹਾਂ ਇਸ ਮਨ ਦੀ ਪਰਮਾਤਮਾ ਦੀ ਯਾਦ ਵੱਲੋਂ ਲਾਪਰਵਾਹੀ ਹੈ ਨਾ, ਹਟਦੀ ਨਹੀਂ। ਭਲੇ ਅਸੀਂ ਕਿੰਨੇ ਮਰਜ਼ੀ ਯਤਨ ਕਰ ਲਈਏ ਜੀਵਨ ਵਿੱਚ ਉਸ ਪਰਮਾਤਮਾ ਦਾ ਨਾਮ ਜਪਣ ਨੂੰ, ਪਰ ਜਦੋਂ ਇਹ ਮਨ ਆ ਨਾ ਮਨ, ਇਹ ਟਿਕਦਾ ਹੀ ਨਹੀਂ। ਇਹ ਮਨ ਜਿਹੜਾ ਇਹ ਨਹੀਂ ਟਿਕਦਾ, ਇਹ ਬੁਰੇ ਕੰਮ ਵੱਲ ਜਲਦੀ ਜਾਂਦਾ ਹੈ। ਇਹ ਪਰਮਾਤਮਾ ਦੇ ਨਾਮ ਜਦੋਂ ਅਸੀਂ ਜਪਦੇ ਹਾਂ ਤੇ ਮਨ ਨਹੀਂ ਟਿਕਦਾ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਨਾਨਕ ਲਾਜ ਬਿਰਦ ਕੀ ਰਾਖੋ, ਤੁਹਾਰੋ ਨਾਮ ਤੁਹਾਰੋ ਲੀਨੋ। ਭਾਵ ਹੇ ਨਾਨਕ ਜੀ, ਮੁੱਢ ਕਦੀਮਾਂ ਦੇ ਸੁਭਾਅ ਦੀ ਲਾਜ ਰੱਖ, ਬਿਰਦ ਕੀ ਲਾਜ ਰੱਖ, ਮੇਰੀ ਮਦਦ ਕਰ, ਮੈਂ ਤੇਰਾ ਨਾਮ ਜਪਦਾ ਹਾਂ, ਮੈਂ ਤੈਨੂੰ ਸਿਮਰਨਾ ਕਰਦਾ ਹਾਂ।
ਅੱਜ ਦੇ ਹੁਕਮਨਾਮਾ ਸਾਹਿਬ ਅੰਦਰ ਨੌਵੇਂ ਜਾਮੇ, ਨੌਵੇਂ ਸਤਿਗੁਰੂ, ਨੌਵੇਂ ਪਾਤਸ਼ਾਹ ਜੀ ਨੇ ਉਪਦੇਸ਼ ਕਰਨਾ ਕੀਤਾ ਕਿ ਅਸੀਂ ਜਗਤ ਵਿੱਚ, ਜੱਗ ਵਿੱਚ, ਇਸ ਸੰਸਾਰ ਵਿੱਚ ਸੰਸਾਰੀ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸੰਬੰਧੀਆਂ ਨੂੰ ਪਿਆਰ ਕਰ ਬੈਠਦੇ ਹਾਂ, ਮੋਹ ਪਾ ਲੈਂਦੇ ਹਾਂ ਉਹਨਾਂ ਨਾਲ ਅਤੇ ਉਸ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਉਸ ਪਰਮਾਤਮਾ ਨੂੰ ਯਾਦ ਨਹੀਂ ਕਰਦੇ। ਪਰ ਅਸਲੀਅਤ ਹੈ ਕਿ ਅਸਲ ਵਿੱਚ ਆਖਰੀ ਸਮੇਂ ਵਿੱਚ ਜਦੋਂ ਮਨੁੱਖ ਕੋਲ ਕੁਝ ਨਹੀਂ ਹੁੰਦਾ, ਦੁੱਖ ਦੇ ਸਮੇਂ ਵਿੱਚ ਉਸ ਪਰਮਾਤਮਾ ਨੇ ਹੀ ਸਾਡਾ ਸਾਥੀ ਬਣਨਾ ਹੈ, ਸਾਡਾ ਵਕੀਲ ਬਣਨਾ ਹੈ। ਇਹਨਾਂ ਸਾਰੇ ਮਿੱਤਰਾਂ ਦੋਸਤਾਂ ਨੇ, ਸੰਬੰਧੀਆਂ ਨੇ, ਕਿਸੇ ਨੇ ਸਾਥ ਨਹੀਂ ਦੇਣਾ। ਅੰਤ ਵਿੱਚ ਉਸ ਪਰਮਾਤਮਾ ਦੀ ਦਰਗਾਹ ਵਿੱਚ ਪਰਮਾਤਮਾ ਦੇ ਨਾਮ ਨੇ, ਸਿਮਰਨ ਨੇ ਸਾਡਾ ਸਾਥ ਦੇਣਾ ਹੈ। ਇਸ ਕਰਕੇ ਉਸ ਪਰਮਾਤਮਾ ਨੂੰ ਜਪਣਾ ਕਰੀਏ, ਕੇਵਲ ਹੀ ਕੇਵਲ ਉਸ ਪਰਮਾਤਮਾ ਨੂੰ ਚੇਤੇ ਕਰਨਾ ਕਰੀਏ।
ਕਿਉਂਕਿ ਇਸ ਪਰਮਾਤਮਾ ਦੇ ਸਿਮਰਨ ਦੀ ਬਰਕਤ ਨਾਲ ਹੀ ਅਸੀਂ ਜਨਮ ਮਰਨ ਤੋਂ ਰਹਿਤ ਹੋ ਸਕਦੇ ਹਾਂ, ਇਹਨਾਂ ਜੂਨਾਂ ਤੋਂ ਰਹਿਤ ਹੋ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।